ਦੇਖੋ, ਅਠਾਰਾਂ ਸੌ ਬੱਤੀ ਦੇ ਨੇੜੇ ਤੇੜੇ ਚੱਲ ਰਿਹਾ।
ਜੀ।
ਲਾਹੌਰ 'ਚ ਬਾਰਾਂ ਦਰੀ ਦੇ ਵਿੱਚ ਦਰਬਾਰ ਲੱਗਿਆ, ਹਰ ਹਫ਼ਤੇ ਲੱਗਦਾ ਸੀ ਦਰਬਾਰ। maharaja Ranjit Singh ਬੈਠ ਗਏ ਆ ਕੇ।
ਜੀ। ਹਾਂਜੀ।
ਜਿਹੜੇ ਉਹਨਾਂ ਦੇ ਮੇਨ ਮੰਤਰੀ, ਅਹਿਲਕਾਰ, ਉਹਨਾਂ ਦੇ ਵੱਡਾ ਮੁੰਡਾ ਹਨਾ, ਹੋਰ ਸਾਰੇ ਉਹਨਾਂ ਦੇ ਨਾਲ ਬੈਠੇ ਨੇ।
ਜੀ।
ਬਾਕੀ ਲਾਈਨ ਲੱਗੀ ਹੋਈ ਹੈ ਮਿਲਣ ਵਾਲਿਆਂ ਦੀ। ਕਿਸੇ ਨੇ ਨੌਕਰੀ ਲੈਣੀ ਹੈ, ਕਿਸੇ ਨੇ ਇਨਾਮ ਲੈਣਾ, ਕਿਸੇ ਨੇ ਸ਼ਿਕਾਇਤ ਲਾਉਣੀ ਹੈ।
ਜੀ ਬਾਈ।
ਸੋ ਦੋ ਕਜ਼ਾਕਿਸਤਾਨੀ, ਉਜ਼ਬੇਕਿਸਤਾਨੀ ਆਏ ਆ, ਉਹ ਅਫਗਾਨਿਸਤਾਨ ਦੀ ਕੋਈ ਸਟ੍ਰੈਟਜੀ ਦੀ ਗੱਲ ਕਰਨ ਆਏ ਆ, ਉਹਨਾਂ ਨਾਲ ਗੱਲਬਾਤ ਹੋ ਰਹੀ ਆ। ਮਹਾਰਾਜਾ ਬੜੇ ਧਿਆਨ ਨਾਲ ਸੁਣਦੇ ਹੋਏ ਹਰੀ ਸਿੰਘ ਨਲੂਏ ਨੂੰ ਕੁਝ ਪੁੱਛ ਰਹੇ ਆ।
ਹਾਂਜੀ।
ਨਾਲ ਫੋਰਨ ਮਿਨਿਸਟਰ ਫਕੀਰ ਅਜ਼ੀਜ਼ੁਦੀਨ ਬੈਠੇ ਆ, ਬਹੁਤ ਸਿਆਣੇ, ਠੀਕ ਆ।
ਜੀ।
ਉਹਨਾਂ ਦਾ ਪਰਸਨਲ ਡਾਕਟਰ ਮਾਰਟਿਨ ਹੋਨਨਬਰਗਰ ਖੜਾ ਵਾ।
ਜੀ।
ਇੱਥੇ ਸ਼ਾਮ ਸਿੰਘ ਅਟਾਰੀ ਵਾਲਾ ਖੜਾ। ਦੇਖੋ, ਇਹਨਾਂ ਦਾ ਇਹਨਾਂ ਦੀ ਕੁੜੀ ਵਿਆਹੀ ਸੀ ਕੰਵਰ ਨੌ ਨਿਹਾਲ ਸਿੰਘ ਨੂੰ। ਆਹ ਖੜਾ ਕੰਵਰ ਨੌ ਨਿਹਾਲ, ਜਿਹਦੇ ਤੇ ਛੱਜਾ ਡਿੱਗਿਆ ਸੀ, ਨਾਲ ਊਧਮ ਸਿੰਘ ਡੋਗਰਾ ਤੇ ਇਹ ਇਕੱਠੇ ਮਰੇ ਸੀ।
ਜੀ ਬਾਈ। ਹਾਂਜੀ।
ਤੇ ਇਹ ਸ਼ੇਰ ਸਿੰਘ ਆ, ਬੜਾ ਦਲੇਰ ਮੁੰਡਾ ਉਹਨਾਂ ਦਾ।
ਜੀ।
ਤੇ ਆਹ ਸੰਧਾ ਵਾਲੀ ਇਹ ਸਾਜ਼ਿਸ਼ ਕਰ ਰਹੇ ਨੇ, ਦੇਖੋ, ਰਣਜੀਤ ਸਿੰਘ ਦੇ ਖਿਲਾਫ। ਇਹਨਾਂ ਨੇ ਗਾਂਹ ਸ਼ੇਰ ਸਿੰਘ ਦੇ ਗੋਲੀ ਮਾਰੀ ਸੀ।
ਹੂੰ।
ਅਕਾਲੀ।